ਤਲਾਕੇ ਉਹਨਾਂ ਵਿੱਚੋਂ ਇੱਕ ਐਸਾ ਇਲਾਕਾ ਹੈ ਜਿੱਥੇ ਬਹੁਤ ਤਬਾਹੀ ਮੱਚੀ ਹੈ ਪਿੰਡਾਂ ਦੇ ਪਿੰਡ ਜਿਹੜੇ ਉਹ ਪਾਣੀ ਵਿੱਚ ਡੁੱਬ ਚੁੱਕੇ ਹੈ ਔਰ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਉਹ ਇਸ ਵੇਲੇ ਪਾਣੀ ਦੇ ਘੇਰੇ ਵਿੱਚ ਹੈ ਡੁੱਬ ਚੁੱਕੀ ਹੈ ਫਸਲਾਂ ਤਬਾਹ ਹੋ ਚੁੱਕੀਆਂ ਔਰ ਅੱਜ ਪੰਜਾਬ ਦੀਆਂ ਸਾਰੀਆਂ ਹੀ ਪ੍ਰਾਈਵੇਟ ਖੇਤਰ ਦੀਆਂ ਸਿੱਖਿਆ ਸੰਸਥਾਵਾਂ ਜਿਨ੍ਹਾਂ ਵਿੱਚ ਸਕੂਲ ਫੈਡਰੇਸ਼ਨ ਹੈ ਜਿਨ੍ਹਾਂ ਵਿੱਚ ਜੁਆਇੰਟ ਐਸੋਸੀਏਸ਼ਨ ਆਫ ਕਾਲਜਸ ਜੈਕ ਹੈ ਜਿਨ੍ਹਾਂ ਵਿੱਚ ਡਿਗਰੀ ਕਾਲਜਸ ਨੇ ਜਿਨ੍ਹਾਂ ਵਿੱਚ ਸਾਰੇ ਹੀ ਇਸ ਐਸੋਸੀਏਸ਼ਨ ਦੇ ਪ੍ਰਤੀਨਿਧ ਹੈ ਟੈਕਨੀਕਲ ਇੰਸਟੀਚਿਊਸ਼ਨ ਦੇ ਪ੍ਰਤੀਨਿਧ ਹੈ ਇਹਨਾਂ ਸਾਰਿਆਂ ਨੇ ਪੰਜਾਬ ਦੀ ਲੀਡਰਸ਼ਿਪ ਇੱਥੇ ਪੁੱਜੀ ਹੈ ਕਿਉਂਕਿ ਇੱਥੇ ਪਿਛਲੇ ਦਿਨਾਂ ਦੌਰਾਨ ਕਿਉਂਕਿ ਜਦੋਂ ਤੋਂ ਹੜਾ ਆਇਆ ਉਦੋਂ ਤੋਂ ਲੈ ਕੇ ਇਹ ਟੀਮਾਂ ਜਿਹੜੀਆਂ ਸੀਗੀਆਂ ਨੇ ਐਸੋਸੀਏਸ਼ਨ ਦੀ ਇੱਥੇ ਕੰਮ ਕਰ ਰਹੀਆਂ ਸੀ ਅਲੱਗ-ਅਲੱਗ ਇਲਾਕਿਆਂ ਵਿੱਚ ਦਿਲ ਖੋਲ ਕੇ ਯੋਗਦਾਨ ਪਾਇਆ ਹੈ ਔਰ ਫੈਸਲਾ ਕੀਤਾ ਹੈ ਕਿ ਇਸ ਇਲਾਕੇ ਦੇ ਜਿਹੜੇ ਸਰਕਾਰੀ ਸਕੂਲ ਹੈ ਜਿਨ੍ਹਾਂ ਵਿੱਚ ਗਰੀਬਾਂ ਦੇ ਬੱਚੇ ਪੜ੍ਹਦੇ ਆ ਉਹਨਾਂ ਸਕੂਲਾਂ ਦੀਆਂ ਇਮਾਰਤਾਂ ਦਾ ਜਿਹੜਾ ਨੁਕਸਾਨ ਹੋਇਆ ਉਸ ਦੀ ਉਸਾਰੀ ਦੇ ਵਾਸਤੇ ਸਾਰੀਆਂ ਸੰਸਥਾਵਾਂ ਮਿਲ ਕੇ ਕੰਮ ਕਰਨਗੀਆਂ ਔਰ ਆਪਣਾ ਜੋ ਵੀ ਯੋਗਦਾਨ ਪਾ ਸਕਦੇ ਹਾਂ ਅਸੀਂ ਦਿਲਕੋਲ ਕਿ ਉਸ ਦੇ ਵਿੱਚ ਪਾਵਾਂਗੇ ਔਰ ਦੂਸਰਾ ਫੈਸਲਾ ਇਹ ਕੀਤਾ ਹੈਗਾ ਕਿ ਇਸ ਇਲਾਕੇ ਦੇ ਸਕੂਲ ਜਿਹੜੇ ਕਈ ਦਿਨੋਂ ਤੋਂ ਬੰਦ ਹੈ ਉਹਨਾਂ ਸਕੂਲਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਜਿਹੜਾ ਹੋ ਰਿਹਾ ਉਸ ਦੇ ਵਾਸਤੇ ਜਿਹੜੀਆਂ ਪ੍ਰਾਈਵੇਟ ਖੇਤਰ ਦੀਆਂ ਸੰਸਥਾਵਾਂ ਸਾਡੀਆਂ ਐਸੋਸੀਏਸ਼ਨ ਦੀਆਂ ਇਸ ਇਲਾਕੇ ਵਿੱਚ ਹੈਗੀਆਂ ਉਹਨਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਕਲਾਸਾਂ ਜਿਹੜੀਆਂ ਨੇ ਅਗਰ ਉਹ ਪੇਰੈਂਟਸਾਂ ਬੱਚੇ ਚਾਹੁੰਦੇ ਹੈ ਤੇ ਸਾਡੇ ਪ੍ਰਾਈਵੇਟ ਸਕੂਲ ਤੇ ਕਾਲਜ ਜਿਹੜੇ ਆ ਉਹ ਉਥੇ ਉਹਨਾਂ ਨੂੰ ਫ੍ਰੀ ਇੱਕ ਨਿਸ਼ਕਾਮ ਸੇਵਾ ਦੇ ਤੌਰ ਤੇ ਆਪਣੀਆਂ ਸੰਸਥਾਵਾਂ ਵਿੱਚ ਪੜਾਉਣਗੇ ਤਾਂ ਕਿ ਜਿੰਨੀ ਦੇਰ ਉਹ ਸਕੂਲ ਪਾਣੀ ਉਤਰਨ ਤੋਂ ਬਾਅਦ ਵੀ ਸਮਾਂ ਲੱਗਣਾ ਹੈ ਉਹ ਠੀਕ ਨਹੀਂ ਹੁੰਦੇ ਉਨੀ ਦੇਰ ਤੱਕ ਉਹ ਪ੍ਰਾਈਵੇਟ ਸੰਸਥਾਵਾਂ ਵਿੱਚ ਬੱਚੇ ਪੜਨਗੇ ਤਾਂ ਕਿ ਉਹ ਆਪਣੀ ਪੜ੍ਹਾਈ ਨੂੰ ਜਾਰੀ ਰੱਖ ਸਕਣ ਆਹ ਦੇਖੋ ਹਾਲਾਤ ਕਿ ਉਪਰੋਂ ਵੀ ਕੁਦਰਤ ਦੀ ਕਰੋਪੀ ਆ ਛੱਤ ਦਾ ਬਾਲਾ ਟੁੱਟਿਆ ਹੋਇਆ ਇਹ ਕਿਸੇ ਵੇਲੇ ਵੀ ਛੱਤ ਡਿੱਗ ਸਕਦੀ ਹੈ ਔਰ ਇੱਥੇ ਇਹ ਪਰਿਵਾਰ ਇੱਕ ਹੀ ਕਮਰੇ ਦੇ ਵਿੱਚ ਕਿਵੇਂ ਗੁਜ਼ਾਰਾ ਕਰ ਰਿਹਾ ਹੈ ਇੱਥੇ ਇਲੈਕਟ੍ਰਿਸਿਟੀ ਦਾ ਚਲੋ ਕੀ ਹੋਣੀ ਆ ਕਿਉਂਕਿ ਸਾਰੇ ਪਾਸੇ ਹੁਣ ਤੈਸਨੈਸ ਹੋ ਚੁੱਕਿਆ ਲੇਕਿਨ ਇੱਕ ਖਤਰਾ ਬਣਿਆ ਹੋਇਆ ਹੈ ਇਹ ਬੱਚਾ ਇੱਥੇ ਹਵੇਲੀ ਤੇ ਬੈਕ ਤੇ ਆਏ 85% ਨੰਬਰ ਹੈ ਇਹਦੇ ਔਰ ਸਕੂਲ ਦਾ ਪਾਣੀ ਜੀ ਡੁੱਬ ਚੁੱਕਿਆ। ਉਹਰੇ ਬੱਚਾ ਅੱਗੇ ਪੜ੍ਹਨਾ ਚਾਹੁੰਦਾ ਹੈ। ਸਾਇੰਸ ਗ੍ਰੈਜੂਏਸ਼ਨ ਕਰਨਾ ਚਾਹੁੰਦਾ ਪੁੱਤ। ਤੇ ਜਿਹੜਾ ਫੈਸਲਾ ਅੱਜ ਧੂਰੀ ਸਾਹਿਬ ਤੁਸੀਂ ਕੀਤਾ ਕਿ ਇਹਨਾਂ ਬੱਚਿਆਂ ਨੂੰ ਆਪਾਂ ਪ੍ਰਾਈਵੇਟ ਸਕੂਲਾਂ 'ਚ ਸੰਸਤਾ ਵਿੱਚ ਪੜਾਈਏ। ਉਹ ਮੈਂ ਸਮਝਦਾ ਕਿ ਇਹਨਾਂ ਬੱਚਿਆਂ ਵਾਸਤੇ ਵਰਦਾਨ ਹੋ ਸਕਦਾ। ਔਰ ਪੁੱਤੋ ਮੇਰੀ ਇੱਕ ਨਾ ਤੁਹਾਡੀ ਮਾਤਾ ਜੀ ਨੂੰ ਬੇਨਤੀ ਆ ਕਿ ਤੁਸੀਂ ਚੰਡੀਗੜ੍ਹ ਯੂਨੀਵਰਸਿਟੀ ਅਸੀਂ ਤੁਹਾਨੂੰ ਅਡਾਪਟ ਕਰਾਂਗੇ। ਭਾਂਜੀ ਇੱਕ ਪੈਸਾ ਨਹੀਂ ਤੁਸੀਂ ਖਰਚਣਾ। ਇਹ ਬੇਟੀ ਨੂੰ ਅਸੀਂ ਪੜਾਵਾਂਗੇ। ਜਿਹੜਾ ਵੀ ਕੋਰਸ ਕਰਨਾ ਚਾਹੁੰਦੀ ਆ। ਔਰ ਇਹਨੂੰ ਪੜਾ ਕੇ ਨੌਕਰੀ ਲਵਾ ਕੇ ਭੇਜਾਂਗੇ ਦੇਖੋ ਜੀ ਸultanpur Lodhi ਪੰਜਾਬ ਦਾ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਇਲਾਕੇ ਉਹਨਾਂ ਵਿੱਚੋਂ ਇੱਕ ਐਸਾ ਇਲਾਕਾ ਹੈ ਜ